ਹੱਥਾਂ ਵਿੱਚ ਪੋਥੀ ਸਾਹਿਬ ਪ੍ਰਕਾਸ਼ ਕੀਤੀ, ਉਹਨਾਂ ਨੂੰ ਬੜਾ ਫਲ ਮਿਲਿਆ ਕਰਦਾ ਹੈ। ਇੱਕ ਸੁਣਨਾ ਉਹ ਵੀ ਮੁਬਾਰਕ ਹੈ, ਪਰ ਉਹ ਭੁੱਲ ਜਿਹਾ ਕਰਦਾ ਹੈ। ਕਈ ਨਾਲ ਕੁਝ ਲੈ ਕੇ ਵੀ ਆਉਂਦੇ ਨੇ ਪੈਨ ਕਾਪੀ, ਕਈ ਲੈ ਕੇ ਵੀ ਨਹੀਂ ਆਉਂਦੇ। ਉਹ ਜਿਹੜੇ ਲਿਖ ਲੈਂਦੇ ਨੇ ਫਿਰ ਯਾਦ ਰਹਿੰਦਾ, ਕਦੇ ਮਨ ਵਿੱਚ 2-4 ਦਿਨ ਬਾਅਦ ਖਿਆਲ ਆ ਜਾਵੇ, ਫਿਰ ਉਹ ਦੇਖ ਲੈਂਦਾ ਵੀ ਇੱਦਾਂ ਸੀ, ਇੱਦਾਂ ਇੱਦਾਂ ਮਤਲਬ ਹੈ, ਇੱਦਾਂ ਉਚਾਰਨ ਕਰਨਾ ਇਹਨਾਂ ਸ਼ਬਦਾਂ ਦਾ, ਬੜਾ ਕੁਝ ਮਿਲਦਾ। ਕਈ ਕੋਟ ਭਏ ਬੈਰਾਗੀ। ਇੱਕ ਤੇ ਸਟ੍ਰੈਸ ਹੁੰਦੀ ਹੈ, ਪਰਿਵਾਰ ਵਿੱਚ ਕੋਈ ਗੱਲਬਾਤ ਹੋ ਜਾਵੇ ਨਾ, ਸਟ੍ਰੈਸ ਲੈ ਕੇ ਬੰਦਾ ਇੱਕ ਪਾਸੇ ਹੋ ਜਾਂਦਾ, ਉਹ ਕੁਝ ਕੁ ਦਿਨਾਂ ਬਾਅਦ, ਮਹੀਨਿਆਂ ਬਾਅਦ ਮੁੜ ਆਉਂਦਾ, ਫਰੈਸ਼ ਹੋ ਜਾਂਦਾ, ਦੁਬਾਰੇ ਮੁੜ ਆਉਂਦਾ। ਕਈ ਕੋਟ ਭਏ ਬੈਰਾਗੀ, ਵਿਰਕਤ ਜੇ ਰਹਿਣ ਵਾਲੇ, ਬੈਰਾਗੀ ਨਹੀਂ ਹੋ ਜਾਂਦੇ ਕਈ, ਭਾਵ ਉਹਨਾਂ ਨੂੰ ਦੁਨੀਆ ਵੱਲ ਬਹੁਤਾ ਲਗਾਅ ਨਹੀਂ ਹੁੰਦਾ, ਉਦਾਸੀ ਕਹਿ ਲਓ, ਦੁਨੀਆ ਛੱਡ ਕੇ ਇਕਾਂਤ ਵਿੱਚ ਚਲੇ ਗਏ। ਕਈ ਕੋਟ ਭਏ ਬੈਰਾਗੀ, ਕਰੋੜਾਂ, ਕੋਟ ਟੈਂਕੇ ਨੂੰ ਸਿਹਾਰੀ ਲੱਗੀ ਹੈ, ਕਰੋੜਾਂ ਬੈਰਾਗੀ ਨੇ। ਰਾਮ ਨਾਮ ਸੰਗ ਤਿਨ ਲਿਵ ਲਾਗੀ, ਕਿਉਂਕਿ ਜਿੱਥੇ ਲਿਵ ਹੈ ਉੱਧਰ ਹੀ ਖਿੱਚਿਆ ਜਾਂਦਾ ਹੈ ਨਾ ਬੰਦਾ। ਪਰ ਜਿਨ੍ਹਾਂ ਦੀ ਲਿਵ ਨਾਮ ਨਾਲ ਲੱਗ ਜਾਂਦੀ ਹੈ ਭਾਈ, ਧਿਆਨ ਫਿਰ ਉਹਨਾਂ ਦਾ ਕੇਵਲ ਮਾਲਕ ਵੱਲ ਹੋ ਜਾਂਦਾ ਹੈ। ਕਈ ਕੋਟ ਪ੍ਰਭ ਕੋ ਖੋਜੰਤੇ, ਕਰੋੜਾਂ ਐਸੇ ਲੋਕ ਨੇ ਭਾਈ ਰੱਬ ਨੂੰ ਲੱਭਦੇ ਫਿਰਦੇ ਨੇ। ਪ੍ਰਭ ਕਉ, ਹੁਣ ਪ੍ਰਭ ਕਉ ਇਕੱਠਾ ਲਿਖਿਆ ਹੋਇਆ, ਸੰਬੰਧਕੀ ਹੋਣ ਕਰਕੇ ਔਂਕੜ ਹਟ ਗਿਆ ਜੀ, ਪ੍ਰਭ ਮੁਕਤਾ ਹੈ। ਉਹ ਲੋਕਾਂ ਦਾ ਮਕਸਦ ਹੀ ਇਹੀ ਆ, ਪਰਮਾਤਮਾ ਨੂੰ ਲੱਭਦੇ ਫਿਰਦੇ ਨੇ। ਗੁਰਬਾਣੀ 'ਚ ਬੜੇ ਪਿਆਰੇ ਬਚਨ ਨੇ, ਰਾਮ ਰਾਮ ਬੋਲ ਬੋਲ ਖੋਜ ਤੇ ਵਡਭਾਗੀ, ਰਾਮ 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 ਬੋਲ ਬੋਲ ਖੋਜ ਤੇ ਵਡਭਾਗੀ। ਮਕਸਦ ਇਹ ਹੁੰਦਾ ਹੈ ਜੀ, ਉਹਨਾਂ ਨਾਲ ਬੜਾ ਕੁਝ ਹੁੰਦਾ ਹੈ, ਜੀਵਨ ਵਿੱਚ ਵਿਚਰਦੇ ਹਾਂ, ਕਈ ਤਰ੍ਹਾਂ ਦੇ ਧੋਖੇ ਧੜੇ, ਕੁਝ ਕੁਝ ਹੁੰਦਾ। ਸਮਾਂ ਨਿਕਲਦਾ ਜਾਂਦਾ, ਨਿਕਲਦਾ ਜਾਂਦਾ, ਕਿਤੇ ਵਿਅਕਤੀ ਫਿਰ ਪਰਮਾਤਮਾ ਦੀ ਸ਼ਰਨ ਵਿੱਚ ਆ ਜਾਵੇ, ਚੰਗੇ ਗੁਣਾਂ ਦੀ ਸ਼ਰਨ ਵਿੱਚ ਆ ਜਾਵੇ। ਲਾਜ਼ ਆਫ ਨੇਚਰ ਨਾਲ ਜਦੋਂ ਵਿਅਕਤੀ ਇੱਕ ਮਿੱਕ ਹੋਣ ਲੱਗ ਜਾਂਦਾ ਹੈ, ਪਰਮਾਤਮਾ ਦੇ ਦਰ ਤੇ ਆ ਕੇ ਢਹਿ ਪੈਂਦਾ ਹੈ, ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੋ, ਮਨ ਕਰਕੇ ਵੀ ਆਪਣੀ ਸ਼ਰਨ ਬਖਸ਼ਿਸ਼ ਕਰੋ। ਕਈ ਕੋਟ ਕਰੋੜਾਂ ਪ੍ਰਭ ਕਉ ਖੋਜੰਤੇ, ਜਦੋਂ ਮਕਸਦ ਹੀ ਇਹੀ ਹੋ ਜਾਂਦਾ ਹੈ ਭਾਈ, ਆਤਮ ਮੈਂ ਪਾਰ ਬ੍ਰਹਮ ਲਹੰਤੇ, ਲੱਭਦਿਆਂ ਲੱਭਦਿਆਂ ਲਹੰਤੇ, ਉਹ ਲੱਭ ਹੀ ਲੈਂਦੇ ਨੇ। ਆਤਮ ਮੈਂ ਪਾਰ ਬ੍ਰਹਮ ਲਹੰਤੇ, ਉਹ ਆਪਣੇ ਅੰਦਰ ਪਰਮਾਤਮਾ ਦੇ ਦਰਸ਼ਨ ਕਰਦੇ ਨੇ। ਕਈ ਕੋਟ ਦਰਸ਼ਨ ਪ੍ਰਭ ਪਿਆਸ। ਹੁਣ ਕਰੋੜਾਂ ਕੋਟ, ਕਰੋੜਾਂ ਨੂੰ ਪ੍ਰਭੂ ਦੇ ਦਰਸ਼ਨ ਦੀ ਪਿਆਸ ਹੈ। ਕਈ ਕੋਟ ਦਰਸ਼ਨ ਪ੍ਰਭ ਪਿਆਸ, ਤਿਨ ਕੋ ਮਿਲਿਓ ਪ੍ਰਭ ਅਵਿਨਾਸ਼। ਇੱਥੇ ਪ੍ਰਭ ਵੇਖੋ ਜੀ, ਇਹ ਨੌਨ ਪੁਲਿੰਗ ਹੈ ਔਂਕੜ। ਉਹ ਪ੍ਰਭੂ ਜੋ ਅਵਿਨਾਸ਼ ਹੈ, ਅਵਿਨਾਸ਼, ਨਾਸ਼ ਨਹੀਂ ਹੁੰਦਾ, ਉਹਦੇ ਦਰਸ਼ਨ ਹੋ ਜਾਂਦੇ ਨੇ, ਉਹਦੇ ਨਾਲ ਇੱਕ ਮਿੱਕ ਹੋ ਜਾਂਦੇ ਨੇ, ਉਹਦੇ ਨਾਲ ਪਿਆਰ ਪਾ ਲੈਂਦੇ ਨੇ।
ਸਤਿਗੁਰ ਮੇਰਾ ਸਦਾ ਸਦਾ ਨਾ ਆਵੈ ਨਾ ਜਾਏ, ਸਤਿਗੁਰ ਉਹ ਅਬਿਨਾਸੀ ਪੁਰਖ ਹੈ, ਸਭ ਮੈਂ ਰਹਿਆ ਸਮਾਏ। ਉਹ
ਉਹ ਜੋ ਪਰਮਾਤਮਾ ਕਦੇ ਨਾਸ਼ ਨਹੀਂ ਹੁੰਦਾ ਭਾਈ, ਉਹਦੇ ਦਰਸ਼ਨ ਹੋ ਜਾਂਦੇ ਨੇ। ਕਈ ਕੋਟ ਮੰਗੈ ਸਤ ਸੰਗ, ਨਿਰੰਤਰ ਸੰਗਤ ਕਰਨ ਵਾਲੇ। ਪਾਰ ਬ੍ਰਹਮ ਤਿਨ ਲਾਗਾ ਰੰਗ, ਕਿਉਂਕਿ ਸਤਸੰਗ ਨਾਲ ਹੀ ਪ੍ਰਭੂ ਦਾ ਜਿਹੜਾ ਰੰਗ ਹੈ, ਨਾਮ ਦਾ ਰੰਗ ਹੈ, ਚੜ੍ਹਦਾ ਹੈ, ਸਕੂਨ ਆਉਂਦਾ ਹੈ ਜੀ। ਜਿਨ ਹਰ ਜਨ ਸਤਿਗੁਰ ਸੰਗਤ ਪਾਈ, ਤਿਨ ਧੁਰ ਮਸਤਕ ਲਿਖਿਆ ਲਿਖਾਸ।
ਕਈ ਕੋਟ ਮੰਗੈ ਸਤ ਸੰਗ,
ਪਾਰ ਬ੍ਰਹਮ ਤਿਨ ਲਾਗਾ ਰੰਗ। ਜਿਨ ਕਉ ਹੋਏ ਆਪ ਸੋ ਪ੍ਰਸੰਨ, ਜਿਨ੍ਹਾਂ ਤੇ ਮਾਲਕ ਆਪ ਖੁਸ਼ ਹੁੰਦਾ ਹੈ ਜੀ, ਆਪ ਪ੍ਰਸੰਨ ਹੋ ਜਾਂਦਾ ਹੈ। ਨਾਨਕ ਤੇ ਜਨ ਸਦਾ ਧੰਨ ਧੰਨ। ਮਹਿਲਾ ਪੰਜਵਾਂ। ਕਹਿੰਦੇ ਨੇ ਉਹ ਜਨ ਨੇ ਜਿਹੜੇ ਸੇਵਕ ਨੇ, ਪਿਆਰੇ ਨੇ ਭਾਈ, ਉਹ ਤੇ ਧੰਨਤਾ ਦੇ ਯੋਗ ਨੇ। ਆਪ ਜੀ ਦਰਸ਼ਨ ਕਰੋ, ਜਿਹੜਾ ਧੱਦੇ ਨੂੰ ਟਿੱਪੀ ਨੰਨਾ ਆ ਜਾਵੇ ਨਾ, ਉਹ ਧੰਨਤਾ ਯੋਗ ਹੁੰਦਾ। ਇੱਕ ਧੱਦਾ ਨੰਨਾ ਮੁਕਤਾ ਵੀ ਆਉਂਦਾ, ਇਸਤਰੀ ਵਾਸਤੇ ਆਉਂਦਾ ਗੁਰਬਾਣੀ ਵਿੱਚ। ਇੱਕ ਧਨ ਦੌਲਤ ਵਾਸਤੇ ਵੀ ਆਉਂਦਾ ਹੈ ਜੀ। ਮੈਂ ਕਾਚਾ ਧਨ ਸੰਚੈ ਮੂਰਖ ਗਵਾਰ। ਇੱਥੇ ਲਿਖਿਆ ਨਾਨਕ ਤੇ ਜਨ ਸਦਾ ਧੰਨ ਧੰਨ। ਜਿਹੜਾ ਪਹਿਲਾ ਧੰਨ ਹੈ ਵੇਖੋ, ਉਹ ਥੋੜਾ ਪੋਲਾ ਬੋਲਣਾ, ਦੂਜਾ ਟਿੱਪੀ ਵਾਲਾ ਧੰਨ, ਧੰਨਤਾ ਯੋਗ ਹੈ ਜੀ। ਨਾਨਕ ਤੇ ਜਨ ਸਦਾ ਧੰਨ ਧੰਨ।